ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਸ਼ਾਮ ਦੀ ਆਪਾਂ ਤੁਹਾਨੂੰ ਰਿਪੋਰਟ ਦੇਣ ਜਾ ਰਹੇ ਹਾਂ Pong ਡੈਮ ਦੀ 6 ਵਜੇ ਦੀ, ਹਰੀਕੇ ਦੀ ਹੈਡ ਦੀ 6 ਵਜੇ ਦੀ, ਹੁਸੈਨੀਵਾਲਾ ਦੀ 6 ਵਜੇ ਦੀ, ਘੱਗਰ ਨਦੀ ਦੀ 6 ਆਪਣੇ ਜਿਹੜੀ ਤੁਹਾਨੂੰ ਸਵੇਰੇ 8 ਵਜੇ ਦੀ ਰਿਪੋਰਟ ਦੇਣ ਜਾ ਰਹੇ ਹਾਂ। ਸੋ ਕਿਰਪਾ ਕਰਕੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਜਲਦੀ ਤੋਂ ਜਲਦੀ ਵੱਧ ਤੋਂ ਵੱਧ ਗਰੁੱਪਾਂ ਵਿੱਚ, ਤਾਂ ਜੋ ਸਹੀ ਜਾਣਕਾਰੀ ਜਿਹੜੀ ਸਾਰਿਆਂ ਤੱਕ ਜਲਦੀ ਤੋਂ ਜਲਦੀ ਜਿਹੜੀ ਪਹੁੰਚ ਜਾਵੇ। ਸੋ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਤੁਹਾਡੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਬਿਆਸ ਦਰਿਆ ਦੇ ਕੰਢੇ ਕਿਹੜੇ ਲੋਕ ਰਹਿੰਦੇ ਹਨ, ਕਿੰਨਾ ਪਾਣੀ ਚੱਲ ਰਿਹਾ, ਸਤਲੁਜ ਦਰਿਆ ਦੇ ਕਿਹੜੇ ਕੰਢੇ ਲੋਕ ਰਹਿੰਦੇ ਨੇ, ਉਹਨਾਂ ਦਾ ਕਿੰਨਾ ਪਾਣੀ ਚੱਲ ਰਿਹਾ। ਜੇਕਰ ਆਪਾਂ ਗੱਲ ਕਰੀਏ Pong ਡੈਮ ਦੀ ਸ਼ਾਮ 6 ਵਜੇ ਦੀ 10 ਅਗਸਤ 2025, ਤਾਂ ਜਿਹੜਾ ਆਪਣਾ Pong ਡੈਮ ਦਾ ਲੈਵਲ ਆ 1376.26 ਫੁੱਟ ਤੇ ਆ। ਜੇਕਰ ਆਪਾਂ ਟੋਟਲ ਪਾਣੀ ਰੱਖਣ ਦੀ ਸਮਤਾ ਦੇਖੀਏ ਤੇ 1400 ਫੁੱਟ ਆ, ਜਿਹੜਾ ਕਿ 1376.26 ਆ। ਇਨਫਲੋ ਦੀ ਗੱਲ ਕਰੀਏ ਤੇ 50,641 ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 53,927 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਆਊਟਫਲੋ ਕੀਤਾ ਜਾ ਰਿਹਾ। ਜੇਕਰ ਉੱਥੋਂ ਦੇ ਮੌਸਮ ਦੀ ਗੱਲ ਕਰੀਏ ਸ਼ਾਮ 6 ਵਜੇ ਦੀ, ਤਾਂ ਉੱਥੇ ਜਿਹੜੀ ਬੱਦਲਵਾਈ ਬਣੀ ਹੋਈ ਆ। ਹੁਣ ਮੈਂ ਤੁਹਾਨੂੰ ਸਭ ਤੋਂ ਵੱਡੀ ਰਿਪੋਰਟ ਇੱਕ ਦੇਣ ਜਾ ਰਿਹਾ, ਹਰੀਕੇ ਅਪਡੇਟ। ਜੇਕਰ 6 ਵਜੇ ਦੀ ਰਿਪੋਰਟ ਦੇਖੀਏ ਸ਼ਾਮ ਦੀ 10 ਅਗਸਤ 2025 ਦੀ, ਤਾਂ ਜਿਹੜਾ ਹਰੀਕੇ ਦਾ ਪੌਂਡ ਲੈਵਲ ਆ 699.50 ਫੁੱਟ ਤੇ ਆ। ਅਪਸਟ੍ਰੀਮ ਦੀ ਗੱਲ ਕਰੀਏ ਤਾਂ 61,702 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਜਿਹੜਾ ਪਹੁੰਚ ਰਿਹਾ, ਜਿਹੜਾ ਸਵੇਰ ਨਾਲੋਂ ਵੱਧ ਜਿਹੜਾ ਪਾਣੀ ਆ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 43,224 ਕਿਊਸਿਕ ਜਿਹੜਾ ਪਾਣੀ ਆ ਹਰੀਕਿਆਂ ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ ਹੈ ਸ਼ਾਮ ਨੂੰ 6 ਵਜੇ 10 ਅਗਸਤ 2025। ਸੋ ਵੀਡੀਓ ਨੂੰ ਜਰੂਰ ਦੱਬ ਕੇ ਸ਼ੇਅਰ ਕਰੀ ਚੱਲੋ ਮੇਰੇ ਵੀਰੋ ਜਲਦੀ ਤੋਂ ਜਲਦੀ। ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 9901 ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,095 ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 212 ਕਿਊਸਿਕ ਜਿਹੜਾ ਪਾਣੀ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਆਪਾਂ ਗੱਲ ਕਰੀਏ ਹੁਸੈਨੀਵਾਲਾ ਹੈੱਡਵਰਕਸ ਟੂ ਗੰਡਾ ਸਿੰਘ ਪਾਕਿਸਤਾਨ, ਤਾਂ 10 ਅਗਸਤ 2025 6 ਵਜੇ ਦੀ ਰਿਪੋਰਟ ਦੇਖੀਏ ਤਾਂ ਲੈਵਲ ਜਿਹੜਾ 16.80 ਫੁੱਟ ਤੇ ਆ। ਜੇਕਰ ਪਹੁੰਚ ਦੀ ਗੱਲ ਕਰੀਏ ਤਾਂ 42,214 ਕਿਊਸਿਕ ਜਿਹੜਾ ਪਾਣੀ ਆ ਉੱਥੇ ਮੌਜੂਦ ਆ। ਜੇਕਰ ਘੱਗਰ ਨਦੀ ਦੀ ਗੱਲ ਕਰੀਏ 10 ਅਗਸਤ 2025 ਸਵੇਰੇ 8 ਵਜੇ ਦੀ, ਤਾਂ ਜਿਹੜਾ ਗੁਲਾ ਚਿੱਕਾ ਉੱਥੇ 29,232 ਕਿਊਸਿਕ ਪਾਣੀ ਆ। ਖਨੌਰੀ ਦੀ ਗੱਲ ਕਰੀਏ ਤਾਂ 8050 ਕਿਊਸਿਕ ਪਾਣੀ ਆ। ਚਾਂਦਪੁਰ ਦੀ ਗੱਲ ਕਰੀਏ ਤਾਂ 4150 ਕਿਊਸਿਕ ਪਾਣੀ ਆ। ਓਟੋ ਦੀ ਗੱਲ ਕਰੀਏ ਤਾਂ 600 ਕਿਊਸਿਕ ਆ। ਜੇਕਰ ਘੱਗਰ ਦੀ ਸਾਈਫਨ ਦੀ ਗੱਲ ਕਰੀਏ 1720 ਕਿਊਸਿਕ, ਨਾਲੀ ਬੈੱਡ ਦੀ ਗੱਲ ਕਰੀਏ 1600 ਕਿਊਸਿਕ ਆ। ਸੋ ਮੇਰੇ ਵੀਰੋ, ਵੀਡੀਓ ਜਰੂਰ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ ਗਰੁੱਪਾਂ ਵਿੱਚ, Sukh Lattia ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜੋ ਜਿਹੜੀ ਆਉਣ ਵਾਲੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਦੀ ਰਹੇ। ਸੋ ਵੀਡੀਓ ਜਰੂਰ ਸ਼ੇਅਰ ਕਰੋ ਵੱਧ ਤੋਂ ਵੱਧ ਗਰੁੱਪਾਂ ਵਿੱਚ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਸੁਚੇਤ ਰਹੋ, ਅਫਵਾਹਾਂ ਤੋਂ ਮੇਰੇ ਵੀਰੋ ਬਚ ਕੇ ਰਹੋ ਤੇ ਆਉਣ ਵਾਲੀਆਂ ਰਿਪੋਰਟਾਂ ਜਲਦੀ ਆਪਾਂ ਜਿਹੜੀਆਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ Sukh Lattia ਦੇ ਉੱਪਰ ਦਿੰਦੇ ਰਵਾਂਗੇ। ਸੋ ਜੁੜੇ ਰਹੋ, ਬਹੁਤ ਬਹੁਤ ਧੰਨਵਾਦ। ਆਹ ਜਿਹੜੀ ਵੀਡੀਓ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ, ਕਿਉਂਕਿ ਪਾਣੀ ਦਾ ਕੰਮ ਆ, ਪਾਣੀ ਜਿਹੜਾ ਵਾ ਲਗਾਤਾਰ ਆਪਾਂ ਜਿਹੜੀ ਪਲ ਪਲ ਦੀ ਜਿਹੜੀ ਖਬਰ ਤੁਹਾਨੂੰ ਲਗਾਤਾਰ ਦਿੰਦੇ ਆ ਰਹੇ ਹਾਂ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।